ਜਿਹੜੀ ਮੈਂ ਤੁਹਾਨੂੰ ਅੱਜ ਦੀ ਕਹਾਣੀ ਸੁਣਾਉਂਗਾ ਨਾ, ਇਹ ਕਹਾਣੀ ਸੁਣ ਕੇ ਤੁਹਾਨੂੰ ਲੱਗੂਗਾ ਵੀ ਜ਼ਿੰਦਗੀ 'ਚ ਪੈਸੇ ਹੀ ਸਭ ਕੁਝ ਨਹੀਂ ਹੁੰਦਾ। ਇੱਕ ਔਰਤ ਹੁੰਦੀ ਹੈ ਇਸ ਕਹਾਣੀ ਵਿੱਚ, ਉਹ ਔਰਤ ਕੋਲ ਬਹੁਤ ਪੈਸਾ ਹੁੰਦਾ ਗਾ, ਪਰ ਉਹਦੇ 'ਚ ਇੱਕ ਉਹਦੀ ਜ਼ਿੰਦਗੀ 'ਚ ਅਜਿਹੀ ਗਲਤੀ ਹੁੰਦੀ ਹੈ, ਉਹ ਆਪਦੇ ਘਰ ਵਾਲੇ ਨੂੰ ਛੱਡ ਕੇ ਕਿਸੇ ਹੋਰ ਬੰਦੇ ਨਾਲ ਸਰੀਰਕ ਸੰਬੰਧ ਬਣਾਉਂਦੀ ਹੈਗੀ। ਉਸ ਤੋਂ ਬਾਅਦ ਉਸ ਜਿਹੜਾ ਮਤਲਬ ਉਹ ਔਰਤ ਆ, ਉਹਦਾ ਸਾਰਾ ਘਰ ਉਜਾੜ ਕੇ ਰੱਖ ਦਿੰਦੀ ਹੈਗੀ। ਕੌਣ ਸੀ ਉਹ ਔਰਤ ਤੇ ਕੀ ਗੱਲਬਾਤ ਆ? ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਨਵੀਂ ਵੀਡੀਓ ਵਿੱਚ। ਮੈਂ ਉਮੀਦ ਕਰਦਾ ਹਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾਗਾ। ਜੇ ਚੈਨਲ ਤੇ ਨਵੇਂ ਆਏ ਹੋਗੇ, ਪਹਿਲੀ ਵਾਰ ਆਏ ਹੋਗੇ, ਤਾਂ ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਗਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਦੀ ਕਹਾਣੀ ਹੈਗੀ ਕਿ ਆਪਣੀ ਪੰਜਾਬ ਦੀ ਰੋਪੜ ਸ਼ਹਿਰ ਦੀ। ਰੋਪੜ ਸ਼ਹਿਰ ਵਿੱਚ ਇੱਕ ਪਿੰਕੀ ਨਾਮ ਦੀ ਲੜਕੀ ਹੁੰਦੀ ਹੈਗੀ ਤੇ ਉਹਦਾ ਵਿਆਹ ਹੋਇਆ ਹੁੰਦਾ ਹੈਗਾ ਪਵਨ ਨਾਲ। ਪਵਨ ਜਿਹੜਾ ਸੀਗਾ ਪਟਿਆਲੇ ਦਾ ਰਹਿਣ ਵਾਲਾ ਸੀਗਾ ਤੇ ਪਵਨ ਬਹੁਤ ਮਿਹਨਤੀ ਬੰਦਾ ਸੀਗਾ ਤੇ ਉਹਨੇ ਮਤਲਬ ਉਹਦੀ ਲੋਹੇ ਦੀ ਦੁਕਾਨ ਸੀਗੀ। ਪਹਿਲਾਂ ਲੋਹਾ ਪਿਘਲਾ ਪਿਘਲਾ ਕੇ ਕੰਮ ਕਰਦਾ ਸੀਗਾ ਤੇ ਉਸ ਤੋਂ ਬਾਅਦ ਉਹਨੇ ਹੌਲੀ ਹੌਲੀ ਇੰਨੀ ਮਿਹਨਤ ਕੀਤੀ, ਆਪਦਾ ਕਾਰੋਬਾਰ ਸੈੱਟ ਕਰ ਲਿਆ, ਆਪਦਾ ਕਾਰੋਬਾਰ ਖੜ੍ਹਾ ਕਰ ਲਿਆ। ਤੇ ਹੁਣ ਜਿਹੜਾ ਮਤਲਬ ਉਸ ਤੋਂ ਬਾਅਦ ਵਿਆਹ ਹੋਣ ਤੋਂ ਬਾਅਦ ਉਹਨਾਂ ਦੇ ਘਰੇ ਦੋ ਬੱਚੇ ਵੀ ਜਨਮ ਲੈਂਦੇ ਹੈਗੇ, ਪਹਿਲਾਂ ਮੁੰਡਾ ਤੇ ਫਿਰ ਕੁੜੀ। ਤੇ ਹੁਣ ਜਿਹੜਾ ਉਹਨਾਂ ਦਾ ਕਾਰੋਬਾਰ ਸੀਗਾ ਸਿਖਰਾਂ ਤੇ ਆ ਗਿਆ ਸੀ। ਉਹਨੇ ਇੱਕ ਫੈਕਟਰੀ ਵੀ ਖੋਲ੍ਹ ਲਈ ਸੀਗੀ। ਫੈਕਟਰੀ ਖੋਲ੍ਹ ਲਈ ਸੀ ਉਹਨੇ ਮੰਡੀ ਗੋਬਿੰਦਗੜ੍ਹ ਤੇ ਹੌਲੀ ਹੌਲੀ ਸਾਰਾ ਕੁਝ ਓਕੇ ਸੀਗਾ। ਜਿਹੜੀ ਮਤਲਬ ਪਿੰਕੀ ਸੀਗੀ, ਉਹ ਵੀ ਬਹੁਤ ਪੜ੍ਹੀ ਲਿਖੀ ਔਰਤ ਸੀਗੀ ਤੇ ਪਰ ਉਹਨੂੰ ਜੌਬ ਦੀ ਕੋਈ ਇੰਨੀ ਲੋੜ ਨਹੀਂ ਸੀ, ਕਿਉਂਕਿ ਪੈਸਾ ਉਹਨਾਂ ਦੇ ਘਰੇ ਪਹਿਲਾਂ ਹੀ ਬਹੁਤ ਸੀਗਾ। ਤੇ ਉਸ ਤੋਂ ਬਾਅਦ ਮਤਲਬ ਵੀ ਹੌਲੀ ਹੌਲੀ ਜ਼ਿੰਦਗੀ ਚੱਲਦੀ ਰਹੀ, ਸਾਰਾ ਪਰਿਵਾਰ ਬਹੁਤ ਖੁਸ਼ ਸੀਗਾ ਕਿਉਂਕਿ ਪੈਸੇ ਦੀ ਕੋਈ ਕਮੀ ਨਹੀਂ ਸੀਗੀ। ਤੇ ਹੁਣ ਜਿਹੜੀ ਗੱਲਬਾਤ ਆ, ਜਿਹੜਾ ਉਹਨਾਂ ਦੀ ਕਹਾਣੀ 'ਚ ਟਰਨ ਲੈਂਦੀ ਹੈਗੀ ਉੱਥੋਂ, ਜਦੋਂ ਹੁਣ ਮਤਲਬ ਉਹਨੂੰ ਨਾ ਸ਼ੂਗਰ ਹੋ ਜਾਂਦਾ ਗਾ ਪਵਨ ਨੂੰ। ਪਵਨ ਨੂੰ ਸ਼ੂਗਰ ਹੋਣ ਤੋਂ ਬਾਅਦ ਉਹ ਥੱਕਿਆ ਥੱਕਿਆ ਰਹਿਣ ਲੱਗ ਜਾਂਦਾ ਗਾ ਤੇ ਆਪਦੇ ਕੰਮ ਤੋਂ ਘਰੇ ਆਉਂਦਾ ਜਦੋਂ ਤੇ ਉਹ ਜਲਦੀ ਆ ਕੇ ਸੌਂ ਜਾਂਦਾ ਸੀਗਾ। ਹੁਣ ਸਾਰਾ ਪਰਿਵਾਰ ਤਾਂ ਖੁਸ਼ ਸੀ, ਇਕੱਲੀ ਪਿੰਕੀ ਖੁਸ਼ ਨਹੀਂ ਸੀਗੀ, ਪਵਨ ਦੀ ਘਰ ਵਾਲੀ, ਕਿਉਂਕਿ ਉਹ ਚਾਹੁੰਦੀ ਸੀਗੀ ਵੀ ਜਿਹੜਾ ਘਰ ਵਾਲਾ ਉਹਦਾ ਪਹਿਲਾਂ ਹੁੰਦਾ ਸੀਗਾ ਜਿਵੇਂ, ਉਹ ਉੱਦਾਂ ਹੀ ਬਣ ਕੇ ਰਵੇ। ਮਤਲਬ ਵੀ ਉਹਨੂੰ ਮਤਲਬ ਵੀ ਪੈਸੇ ਦੀ ਕਮੀ ਤਾਂ ਹੈ ਨਹੀਂ ਸੀਗੀ, ਪਰ ਉਹਨੂੰ ਇੱਕ ਚੀਜ਼ ਦੀ ਕਮੀ ਮਹਿਸੂਸ ਹੋਣ ਲੱਗ ਗਈ ਸੀਗੀ ਪਿੰਕੀ ਨੂੰ, ਉਹ ਸੀਗੀ ਜਿਹੜੀ ਸਰੀਰ ਦੀ ਹਵਸ ਦੀ, ਜਿਸਮ ਦੀ ਭੁੱਖ ਵੱਧ ਗਈ ਸੀਗੀ ਪਿੰਕੀ ਦੀ। ਤੇ ਔਰਤ ਜਿਹੜੀ ਮਤਲਬ ਵੀ ਪੈਸੇ ਦੇ ਨਾਲ ਨਾਲ ਪਿਆਰ ਵੀ ਚਾਹੁੰਦੀ ਹੈਗੀ। ਹੁਣ ਜਿਹੜਾ ਮਤਲਬ ਪਵਨ ਆ, ਉਹ ਪਿੰਕੀ ਨਾਲ ਪਿਆਰ ਨਹੀਂ ਕਰਦਾ ਸੀਗਾ, ਉਹ ਜਲਦੀ ਆ ਕੇ ਸੌਂ ਜਾਂਦਾ ਸੀਗਾ। ਤਾਂ ਕਰਕੇ ਜਿਹੜੀ ਪਿੰਕੀ ਨੂੰ ਮਤਲਬ ਵੀ ਥਕਾਵਟ ਉਹ ਰਹਿਣ ਲੱਗ ਗਿਆ ਸੀਗਾ, ਗੁੱਸਾ ਰਹਿਣ ਲੱਗ ਗਿਆ ਸੀਗਾ ਪਵਨ ਤੇ, ਗੁੱਸੇ ਹੋਣ ਲੱਗੀ ਪਵਨ ਨਾਲ, ਚਿੜਚਿੜੀ ਜਿਹੀ ਰਹਿਣ ਲੱਗ ਗਈ ਸੀਗੀ ਪਿੰਕੀ, ਕਿਉਂਕਿ ਉਹਨੂੰ ਜਿਹੜੀ ਮਤਲਬ ਸਰੀਰ ਦੀ ਆਪਦੀ ਜਿਹੜੀ ਹਵਸ ਆ, ਉਹ ਉਹਦੀ ਪੂਰੀ ਨਹੀਂ ਹੁੰਦੀ ਸੀਗੀ, ਉਹ ਪਿਆਸੀ ਹੋਈ ਸੀਗੀ ਪਿੰਕੀ, ਕੁੱਲ ਮਿਲਾ ਕੇ ਸਾਫ਼ ਸ਼ਬਦਾਂ ਤੁਹਾਨੂੰ ਮੈਂ ਦੱਸਾਂ। ਹੁਣ ਜਿਹੜੀ ਮਤਲਬ ਵੀ ਉਸ ਤੋਂ ਬਾਅਦ ਜਿਹੜਾ ਉਹ ਥੱਕਿਆ ਥੱਕਿਆ ਰਹਿਣ ਲੱਗ ਗਿਆ ਤੇ ਉਹਨੇ ਨਾ ਇੱਕ ਡਰਾਈਵਰ ਰੱਖ ਲਿਆ। ਉਹ ਡਰਾਈਵਰ ਦਾ ਨਾਂ ਸੀਗਾ ਚਰਿੰਦਰ ਸਿੰਘ ਹੈਪੀ। ਹੈਪੀ ਇੱਕ ਹੱਟਾ ਕੱਟਾ ਨੌਜਵਾਨ ਸੀਗਾ। ਪਵਨ ਦੀ ਹੁਣ ਉਮਰ ਹੋ ਗਈ ਸੀਗੀ 42-43 ਸਾਲਾਂ ਦੀ, ਉੱਧਰੋਂ ਪਿੰਕੀ ਦੀ ਉਮਰ ਵੀ 40-42 ਸਾਲਾਂ ਦੀ ਸੀਗੀ। ਤੇ ਜਦੋਂ ਮਤਲਬ ਵੀ ਉਹ ਡਰਾਈਵਰ ਰੱਖਦਾ ਗਾ, ਉਹ ਡਰਾਈਵਰ ਰੱਖਣ ਤੋਂ ਬਾਅਦ ਉਹਨੂੰ ਮਤਲਬ ਵੀ ਕਾਫੀ ਸਹੂਲਤਾਂ ਮਿਲ ਜਾਂਦੀਆਂ ਗੀਆਂ ਪਵਨ ਨੂੰ। ਤੇ ਉਹ ਗੱਡੀ ਵੀ ਉਹ ਚਲਾਉਂਦਾ ਸੀਗਾ, ਮਤਲਬ ਪਹਿਲਾਂ ਆਪ ਚਲਾਉਂਦਾ ਸੀਗਾ, ਉਸ ਤੋਂ ਬਾਅਦ ਡਰਾਈਵਰ ਰੱਖਣ ਤੋਂ ਬਾਅਦ ਉਸ ਤੋਂ ਬਾਅਦ ਉਹ ਮਤਲਬ ਵੀ ਪਿੱਛੇ ਬੈਠ ਕੇ ਸੌਂ ਜਾਂਦਾ ਸੀਗਾ ਕੰਮ ਤੋਂ, ਤੇ ਘਰੇ ਆ ਕੇ ਵੀ ਸੌਣਾ ਹੀ ਸੀਗਾ ਉਹਨੇ। ਤੇ ਹੁਣ ਜਿਹੜੀ ਨਿਗਾਹ ਪੈਂਦੀ ਹੈਗੀ ਪਿੰਕੀ ਤੇ, ਉਹ ਪੈਂਦੀ ਹੈਗੀ ਜਿਹੜਾ ਉਹਨਾਂ ਨੇ ਨਵਾਂ ਡਰਾਈਵਰ ਰੱਖਿਆ ਸੀਗਾ ਹੈਪੀ। ਹੈਪੀ ਦੀ ਨਿਗਾਹ ਪੈਂਦੀ ਹੈ ਵੀ ਹੈਪੀ ਕਿਉਂਕਿ ਇੱਕ ਸੋਹਣਾ ਸੁਨੱਖਾ ਮੁੰਡਾ ਸੀਗਾ ਤੇ ਉਹਦੀ ਉਮਰ ਸੀਗੀ ਤਕਰੀਬਨ 24-25 ਸਾਲ ਦੀ, ਹੱਟਾ ਕੱਟਾ ਨੌਜਵਾਨ ਸੀਗਾ। ਤੇ ਦੂਸਰੇ ਪਾਸੋਂ ਜਿਹੜੀ ਪਿੰਕੀ ਸੀਗੀ, ਉਹਨੂੰ ਪਵਨ ਦਾ ਪਿਆਰ ਨਹੀਂ ਮਿਲ ਰਿਹਾ ਸੀਗਾ। ਉਹ ਮਤਲਬ ਵੀ ਪਿਆਸੀ ਹੋਈ ਸੀਗੀ ਤੇ ਹਵਸ ਦੀ ਪਿਆਸ ਉਹਨੂੰ ਲੱਗੀ ਹੋਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਨਿਗਾਹ ਪੈਂਦੀ ਹੈ ਉਹਦੀ ਹੈਪੀ ਤੇ ਪੈ ਜਾਂਦੀ ਹੈਗੀ। ਉਸ ਤੋਂ ਬਾਅਦ ਕੀ ਬਣਦਾ ਇਸ ਕਹਾਣੀ 'ਚ? ਹੁਣ ਜਿਹੜੀ ਪਿੰਕੀ ਸੀਗੀ, ਉਹਨੂੰ ਅੱਖਾਂ ਅੱਖਾਂ 'ਚ ਤਾੜਨ ਲੱਗ ਗਈ ਸੀਗੀ ਹੈਪੀ ਨੂੰ, ਪਰ ਉਹਨੂੰ ਦਿਲ ਦੀ ਗੱਲ ਕਹਿਣ 'ਚ ਜਿਹੜੇ ਪਿੰਕੀ ਨੇ ਟਾਈਮ ਲਾਇਆ ਸੀਗਾ। ਟਾਈਮ ਇਸ ਕਰਕੇ ਲਾਇਆ ਸੀਗਾ ਕਿਉਂਕਿ ਜਿਹੜਾ ਮਤਲਬ ਪਵਨ ਨਾਲ ਸਾਰਾ ਦਿਨ, ਹੈਪੀ ਸਾਰਾ ਦਿਨ ਉਹਦੇ ਨਾਲ ਹੀ ਰਹਿੰਦਾ ਸੀਗਾ, ਮਤਲਬ ਇਕੱਲਾ ਹੈਪੀ ਉਹਨੂੰ ਕਦੇ ਨਹੀਂ ਮਿਲਿਆ। ਤੇ ਹੁਣ ਜਿਹੜਾ ਮਤਲਬ ਵੀ ਦਿਨ ਲੰਘਦੇ ਗਏ, ਉਹਨੂੰ ਤਾੜਦੀ ਰਹੀ, ਅੱਖਾਂ 'ਚ ਅੱਖਾਂ 'ਚ ਤਾੜਦੀ ਰਹੀ। ਤੇ ਹੁਣ ਦਿਨ ਉਹ ਆਉਂਦਾ ਗਾ ਜਿੱਦੇ ਮਤਲਬ ਵੀ ਹੈਪੀ ਨੂੰ ਇਕੱਲਾ ਮਿਲਦਾ ਗਾ। ਇੱਕ ਦਿਨ ਜਿਹੜਾ ਹੈਪੀ ਲੇਟ ਹੋ ਜਾਂਦਾ ਗਾ ਤੇ ਪਵਨ ਨੂੰ ਕਾਹਲੀ ਸੀਗੀ, ਪਵਨ ਇਕੱਲਾ ਆਪਦੀ ਕਾਰ ਡਰਾਈਵ ਕਰਕੇ ਚਲਾ ਜਾਂਦਾ ਫੈਕਟਰੀ ਵਿੱਚ। ਉਸ ਤੋਂ ਬਾਅਦ ਹੈਪੀ ਉਹਨਾਂ ਦੇ ਘਰੇ ਆਉਂਦਾ ਗਾ। ਪਿੰਕੀ ਨਾਲ ਜਦੋਂ ਦਰਵਾਜ਼ਾ ਖੋਲ੍ਹਦੀ ਹੈਗੀ, ਪਹਿਲਾਂ ਤਾਂ ਉਹਨੂੰ ਮਤਲਬ ਝਿੜਕਦੀ ਆ, ਡਰਾਮਾ ਕਰਦੀ ਆ ਵੀ ਤੂੰ ਅੱਜ ਇੰਨਾ ਲੇਟ ਕਿਵੇਂ ਹੋ ਗਿਆ, ਤੇਰਾ ਮਾਲਕ ਜਿਹੜਾ ਪਵਨ ਆ ਉਹ ਗੱਡੀ ਆਪੇ ਚਲਾ ਕੇ ਲੈ ਕੇ ਗਿਆ, ਵੀ ਤੈਨੂੰ ਸਮਝ ਨਹੀਂ ਆਉਂਦੀ, ਅਸੀਂ ਤੈਨੂੰ ਪੈਸੇ ਦਿੰਦੇ ਆਗੇ। ਤੇ ਮਤਲਬ ਉਹ ਡਰਾਮਾ ਕਰ ਰਹੀ ਸੀ ਟੋਟਲ ਮਿਲਾ ਕੇ ਪਿੰਕੀ। ਤੇ ਉਸ ਤੋਂ ਬਾਅਦ ਕਹਿੰਦੀ ਤੂੰ ਚੱਲ ਅੰਦਰ ਆ ਜਾ। ਜਦੋਂ ਅੰਦਰ ਲੈ ਕੇ ਗਈ, ਉਸ ਤੋਂ ਬਾਅਦ ਉਹਨਾਂ ਨੂੰ ਮਤਲਬ ਵੀ ਗੱਲਾਂ ਗੱਲਾਂ 'ਚ ਉਹਨੂੰ ਪਿੰਕੀ ਨੇ ਆਪਦੀ ਦਿਲ ਦੀ ਗੱਲ ਕਹਿਤੀ ਸੀਗੀ ਹੈਪੀ ਨੂੰ ਵੀ ਮੈਂ ਪਿਆਸੀ ਹੋਈ ਹਾਂ ਕਾਫੀ ਟਾਈਮ ਤੋਂ, ਮੇਰੇ ਕੋਲ ਪੈਸਾ ਸਭ ਕੁਝ ਹੈਗਾ ਗਾ ਵੀ, ਪਰ ਮੈਂ ਜਿਹੜੀ ਕਾਮ ਦੀ ਪਿਆਸੀ ਹੈਗੀ, ਵੀ ਮੈਂ ਤੇਰੇ ਨਾਲ ਸਰੀਰਕ ਸੰਬੰਧ ਬਣਾਉਣੇ ਚਾਹੁੰਦੀ ਹੈਗੀ। ਹੁਣ ਜਿਹੜਾ ਮਤਲਬ ਹੈਪੀ ਸੀਗਾ, ਉਹ ਹੋਰ ਕੀ ਭਾਲਦਾ ਸੀਗਾ? ਤੇ ਨਾਲੇ ਉਸ ਕੋਲ ਪੈਸਾ ਸੀਗਾ, ਉਸ ਮਤਲਬ ਵੀ ਔਰਤ ਕੋਲ, ਪਿੰਕੀ ਕੋਲ ਬਹੁਤ ਪੈਸਾ ਸੀਗਾ, ਤੇ ਨਾਲੇ ਉਹਨੂੰ ਮਤਲਬ ਪੈਸਾ ਮਿਲ ਜਾਂਦਾ ਤੇ ਨਾਲੇ ਉਹਨੂੰ ਜਿਹੜਾ ਮਤਲਬ ਕਾਮ ਮਿਲਦਾ ਸੀਗਾ ਉਸ ਔਰਤ ਤੋਂ। ਦੋਵੇਂ ਹੱਥ ਜਿਹੜੇ ਘਿਓ 'ਚ ਸੀਗੇ। ਹੁਣ ਤਾਂ ਕਰਕੇ ਹੈਪੀ ਨੇ ਬਿਨਾਂ ਕੁਛ ਸੋਚੇ ਸਮਝੇ ਉਹਨੂੰ ਹਾਂ ਕਰਤੀ। ਤੇ ਉਸ ਤੋਂ ਬਾਅਦ ਉਹ ਨਜ਼ਦੀਕ ਹੋਏ, ਨਜ਼ਦੀਕ ਹੋਣ ਤੋਂ ਬਾਅਦ ਉਹਨਾਂ ਨੇ ਦੋਵਾਂ ਨੇ ਸਰੀਰਕ ਸੰਬੰਧ ਬਣਾ ਲਿਆ। ਹੁਣ ਸਰੀਰਕ ਸੰਬੰਧ ਬਣਾਉਣ ਤੋਂ ਬਾਅਦ ਜਿਹੜਾ ਮਤਲਬ ਵੀ ਪਿੰਕੀ ਨੂੰ ਮਤਲਬ ਵੀ ਬਹੁਤ ਟਾਈਮ ਦੀ ਪਿਆਸੀ ਹੋਈ ਸੀਗੀ, ਮਤਲਬ ਉਹਨੂੰ ਪੂਰਾ ਸਵਾਦ ਆ ਚੁੱਕਿਆ ਸੀਗਾ ਪਿੰਕੀ ਨੂੰ। ਹੁਣ ਉਸ ਤੋਂ ਬਾਅਦ ਮਤਲਬ ਵੀ ਉਹਦਾ ਦਿਨ ਮਤਲਬ ਵੀ ਜਿਹੜਾ ਹੈਪੀ ਸੀਗਾ ਸਾਰਾ ਦਿਨ ਪਵਨ ਨਾਲ ਰਹਿੰਦਾ ਸੀਗਾ, ਪਰ ਹੈਪੀ ਬਹੁਤ ਬਿਜ਼ੀ ਰਹਿਣ ਲੱਗ ਗਿਆ ਸੀਗਾ, ਕਿਉਂਕਿ ਪਵਨ ਮਤਲਬ ਵੀ ਉਹਨੂੰ ਨਾਲ ਹੀ ਰੱਖਦਾ ਸੀਗਾ 24 ਘੰਟੇ ਆਪਦੇ, ਤੇ ਇਕੱਲਾ ਹੈਪੀ ਨੂੰ ਕਦੇ ਨਹੀਂ ਛੱਡਦਾ ਸੀਗਾ। ਤੇ ਹੁਣ ਮਤਲਬ ਉਹ ਸੋਚਦੇ ਆ ਵੀ ਹੁਣ ਮਤਲਬ ਵੀ ਇਕੱਲੇ ਮਿਲ ਗਏ ਕਿਵੇਂ। ਹੁਣ ਉਹ ਇੱਕ ਤਰਕੀਬ ਲਾਉਂਦੇ ਹੈਗੇ, ਉਹ ਤਰਕੀਬ ਸੁਣੋ ਤੁਸੀਂ ਕੀ ਹੁੰਦੀ ਹੈ। ਹੁਣ ਇੱਥੇ ਹੈਪੀ ਦਿਮਾਗ ਇਹ ਲਾਉਂਦਾ ਗਾ, ਉਹ ਪਵਨ ਨੂੰ ਕਹਿੰਦਾ ਵੀ ਤੁਸੀਂ ਬਹੁਤ ਬਿਮਾਰ ਰਹਿਣ ਲੱਗ ਗਏ, ਤਾਂ ਕਰਕੇ ਜਿਹੜਾ ਤੁਸੀਂ ਆਪਦਾ ਘਰੇ ਰਿਹਾ ਕਰੋ, ਵੀ ਮੈਂ ਫੈਕਟਰੀ ਦਾ ਕੰਮ ਸਾਰਾ ਮੈਂ ਆਪ ਦੇਖ ਲਿਆ ਕਰੂੰਗਾ। ਤੇ ਹੁਣ ਪਵਨ ਤਾਂ ਬਹੁਤ ਖੁਸ਼ ਹੋ ਗਿਆ ਸੀ, ਕਿਉਂਕਿ ਉਹ ਤਾਂ ਸਿਰਫ ਇੱਕ ਡਰਾਈਵਰ ਦੇ ਰੂਪ ਤੇ ਰੱਖਿਆ ਸੀਗਾ ਹੈਪੀ ਨੂੰ। ਪਰ ਹੁਣ ਹੈਪੀ ਕਹਿੰਦਾ ਵੀ ਮੈਂ ਤੇਰਾ ਜਿਹੜਾ ਫੈਕਟਰੀ ਵਾਲਾ ਕੰਮ ਵੀ ਸਾਰਾ ਸਾਂਭ ਲਿਆ ਕਰੂੰ ਤੇ ਤੁਹਾਡੇ ਘਰ ਦਾ ਕੰਮ ਵੀ ਮੈਂ ਸਾਰਾ ਖੁਦ ਕਰ ਦਿਆ ਕਰੂੰ। ਤੇ ਉਹਨੂੰ 2-4 ਦਿਨ ਤਾਂ ਇੱਦਾਂ ਹੀ ਲੰਘਦੇ ਹੈਗੇ, ਪਰ ਜਿਹੜਾ ਹੈਪੀ ਸੀਗਾ ਉਹਨੂੰ ਫੈਕਟਰੀ 'ਚ ਆਉਂਦੇ ਆਉਂਦੇ ਉਹਨੂੰ ਲੇਟ ਹੋ ਜਾਂਦਾ ਸੀਗਾ, ਤੇ ਰਸਤੇ ਵਿੱਚ ਉਹਨੂੰ ਜਿਹੜੇ ਕੁੱਤੇ ਹੁੰਦੇ ਆ ਰਸਤਿਆਂ ਵਿੱਚ ਬੈਠੇ ਹੁੰਦੇ, ਉਹ ਭੌਂਕਦੇ ਸੀਗੇ। ਤਾਂ ਉਹ ਗੱਲ ਆਪਦੇ ਜਿਹੜੇ ਮਾਲਕ ਆ ਪਵਨ ਨਾਲ ਸ਼ੇਅਰ ਕਰਦਾ ਵੀ ਮੈਨੂੰ ਫੈਕਟਰੀ 'ਚ ਆਉਂਦੇ ਆਉਂਦੇ ਲੇਟ ਹੋ ਜਾਂਦਾ ਗਾ ਮੈਂ, ਤੇ ਜਿਹੜੇ ਰਸਤੇ ਦੇ ਕੁੱਤੇ ਉਹ ਮੈਨੂੰ ਭੌਂਕਦੇ ਹੈਗੇ। ਫਿਰ ਹੁਣ ਇੱਥੇ ਜਿਹੜਾ ਪਵਨ ਆ ਉਹ ਇਹ ਹੈਪੀ ਨੂੰ ਇਹ ਗੱਲ ਕਹਿੰਦਾ ਗਾ ਵੀ ਤੂੰ 2-3 ਘੰਟਿਆਂ ਲਈ ਤਾਂ ਆਪਦੇ ਘਰੇ ਜਾਣਾ ਹੁੰਦਾ ਗਾ, ਵੀ ਤੂੰ ਰੋਟੀ ਪਾਣੀ ਖਾ ਕੇ ਇੱਥੇ ਹੀ ਸੌਂ ਜਾ ਕਰ, ਵੀ ਹਫ਼ਤੇ ਡੇਢ ਹਫ਼ਤੇ ਬਾਅਦ ਤੂੰ ਆਪਦੇ ਘਰੇ ਗੇੜਾ ਮਾਰ ਲਿਆ ਕਰ। ਹੁਣ ਹੈਪੀ ਤਾਂ ਪਹਿਲਾਂ ਹੀ ਉਹ ਸਾਰਾ ਕੁਝ ਸੋਚੀ ਬੈਠਾ ਸੀਗਾ ਵੀ ਇੱਦਾਂ ਇੱਦਾਂ ਕਰਕੇ ਮੈਂ ਆਪਦੇ ਮਾਲਕ ਨੂੰ ਕਨਵਿੰਸ ਕਰ ਲੂੰਗਾ ਵੀ ਮੈਂ ਉਹਨਾਂ ਦੇ ਘਰੇ ਹੀ ਰਹਿ ਪਾਂ, ਤੇ ਝੱਟ ਹਾਂ ਕਰ ਦਿੰਦਾ ਹੈਪੀ ਵੀ ਮੈਂ ਠੀਕ ਆ, ਵੀ ਮੈਂ ਤੁਹਾਡੇ ਘਰੇ ਹੀ ਰਹਿ ਪਿਆ ਕਰੂੰਗਾ। ਹੁਣ ਉਸ ਤੋਂ ਬਾਅਦ ਜਿਹੜੀ ਪਿੰਕੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੁੰਦੀ ਹੈਗੀ। ਤੇ ਹੁਣ ਦੂਜਾ ਦਿਨ ਜਦੋਂ ਲੰਘਦਾ ਗਾ, ਉਹ ਫੇਰ ਫੈਕਟਰੀ 'ਚ ਹੈਪੀ ਵਾਪਸ ਆਉਂਦਾ ਗਾ ਘਰੇ, ਤੇ ਪਵਨ ਜਲਦੀ ਸੌਂ ਜਾਂਦਾ ਕਿਉਂਕਿ ਉਹਨੂੰ ਸ਼ੂਗਰ ਦੀ ਬਿਮਾਰੀ ਸੀਗੀ। ਰੋਟੀ ਖਵਾ ਕੇ ਉਹਨੂੰ ਜਲਦੀ ਸਮਾ ਕੇ ਉਸ ਤੋਂ ਬਾਅਦ ਹੈਪੀ ਤੇ ਜਿਹੜੀ ਪਿੰਕੀ 'ਚ ਜਿਹੜੀ ਰਾਮਲੀਲਾ ਰਾਸਲੀਲਾ ਸਾਰੀ ਕੁਛ ਚੱਲਦੀ ਹੈਗੀ। ਉਸ ਤੋਂ ਬਾਅਦ ਉਹ ਸਰੀਰਕ ਸੰਬੰਧ ਬਣਾਉਂਦੇ ਹੈਗੇ। ਇੱਦਾਂ ਕਰਦੇ ਕਰਦੇ ਮਤਲਬ ਵੀ ਕਈ ਮਤਲਬ ਵੀ ਮਹੀਨੇ ਬੀਤ ਜਾਂਦੇ ਹੈਗੇ। ਹੁਣ ਡੇਢ ਕੁ ਮਹੀਨੇ ਬਾਅਦ ਜਿਹੜਾ ਮਤਲਬ ਪਵਨ ਨੂੰ ਸ਼ੱਕ ਹੋਣ ਲੱਗ ਗਿਆ ਉਹਦੇ ਹੈਪੀ ਤੇ ਤੇ ਪਿੰਕੀ ਤੇ। ਸ਼ੱਕ ਇਸ ਗੱਲ ਕਰਕੇ ਹੋਣ ਲੱਗ ਗਿਆ, ਜਿਹੜੀ ਪਿੰਕੀ ਉਹਨੂੰ ਮਤਲਬ ਵੀ ਪਹਿਲਾਂ ਨੋਕ ਝੋਕ ਕਰਦੀ ਸੀਗੀ ਉਹਦੇ ਨਾਲ, ਉਹਨੂੰ ਕਹਿੰਦੀ ਸੀ ਵੀ ਤੂੰ ਮੈਨੂੰ ਟਾਈਮ ਨਹੀਂ ਦਿੰਦਾ, ਤੂੰ ਮੇਰੇ ਨਾਲ ਸਰੀਰਕ ਸੰਬੰਧ ਨਹੀਂ ਬਣਾਉਂਦਾ। ਹੁਣ ਉਹ ਜਦੋਂ ਦਾ ਹੈਪੀ ਉਹਨਾਂ ਦੇ ਘਰੇ ਰਹਿਣ ਲੱਗਿਆ ਹੈਗਾ ਡੇਢ ਮਹੀਨਾ, ਡੇਢ ਕੁ ਮਹੀਨੇ ਤੋਂ ਉਹਨੂੰ ਮਤਲਬ ਵੀ ਪਿੰਕੀ ਨੇ ਕੁਛ ਨਹੀਂ ਕਿਹਾ ਵੀ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ, ਤੂੰ ਮੈਨੂੰ ਟਾਈਮ ਨਹੀਂ ਦਿੰਦਾ। ਹੁਣ ਪਿੰਕੀ ਜਿਹੜਾ ਆਪਦੇ ਘਰ ਵਾਲੇ ਪਵਨ ਨੂੰ ਉਹ ਸਭ ਕੁਛ ਕਹਿਣੋਂ ਹਟ ਗਈ ਸੀਗੀ, ਤਾਂ ਕਰਕੇ ਜਿਹੜਾ ਮਤਲਬ ਪਵਨ ਨੂੰ ਸ਼ੱਕ ਹੋਣ ਲੱਗ ਗਿਆ ਹੈਪੀ ਦੇ ਤੇ ਪਿੰਕੀ ਤੇ। ਉਸ ਤੋਂ ਬਾਅਦ ਪਰ ਉਹਨੂੰ ਰੰਗੇ ਹੱਥੀਂ ਫੜਨਾ ਚਾਹੁੰਦਾ ਸੀਗਾ ਦੋਵਾਂ ਨੂੰ। ਹੁਣ ਦੇਖੋ ਤੁਸੀਂ ਰੰਗੇ ਹੱਥੀਂ ਫੜਦਾ ਕਿਵੇਂ ਆ। ਹੁਣ ਉਸ ਦਿਨ ਜਿਹੜਾ ਪਵਨ ਖਾਣਾ ਖਾਂਦਾ ਗਾ, ਖਾਣਾ ਖਾ ਕੇ ਸੌਣ ਦਾ ਡਰਾਮਾ ਕਰਦਾ ਗਾ। ਜਦੋਂ ਰਾਤ ਦੇ 11-12 ਵੱਜ ਜਾਂਦੇ ਹੈਗੇ, ਹਰ ਰੋਜ਼ ਦੀ ਤਰ੍ਹਾਂ ਪਿੰਕੀ ਉਹਦੇ ਕਮਰੇ 'ਚ ਉੱਠ ਕੇ, ਪਵਨ ਦੇ ਕਮਰੇ 'ਚ ਉੱਠ ਕੇ ਹੈਪੀ ਦੇ ਕਮਰੇ 'ਚ ਚਲੀ ਜਾਂਦੀ ਹੈਗੀ ਤੇ ਉਦੋਂ ਅੰਦਰੋਂ ਕੁੰਡੀ ਲਾ ਲੈਂਦੀ ਹੈਗੀ। ਕੁੰਡੀ ਲਾਉਣ ਤੋਂ ਬਾਅਦ ਉਹਦੇ ਨਾਲ ਜਿਹੜਾ ਸਾਰੀਆਂ ਹੱਦਾਂ ਪਾਰ ਕਰਦੀ ਹੈਗੀ ਤੇ ਉਹਨਾਂ ਸਰੀਰਕ ਸੰਬੰਧ ਬਣਾ ਲੈਂਦੀ ਹੈਗੀ ਹੈਪੀ ਨਾਲ। ਤੇ ਉਸ ਤੋਂ ਬਾਅਦ ਜਿਹੜਾ ਮਤਲਬ ਵੀ ਪਵਨ ਪਿੱਛੇ ਪਿੱਛੇ ਦੱਬੇ ਪੈਰੀ ਉਹਨੂੰ ਮਤਲਬ ਵੀ ਦੇਖਦਾ ਹੁੰਦਾ ਸੀਗਾ, ਤੇ ਪਰ ਅੰਦਰ ਉਹਦਾ ਕੁੰਡੀ ਲੱਗੀ ਹੋਈ ਸੀਗੀ, ਤਾਂ ਕਰਕੇ ਉਹਨੇ ਜਦੋਂ ਬਾਰੀ ਸੀਗੀ ਕਮਰੇ ਦੀ, ਉਸ ਵਿੱਚ ਜਦੋਂ ਝਾਤ ਮਾਰੀ ਅੰਦਰ, ਤੇ ਉਹਦੀ ਘਰ ਵਾਲੀ ਜਿਹੜੀ ਪਿੰਕੀ ਸੀਗੀ, ਜਿਹਨੂੰ ਮਤਲਬ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ, ਜਿਹਦੇ ਲਈ ਉਹਨੇ ਪੈਸਾ ਕਮਾ ਰਿਹਾ ਸੀਗਾ, ਜਿਹਦੇ ਲਈ ਉਹ ਹੁਣ ਮਤਲਬ ਉਹ ਆਪਦੇ ਤੋਂ ਅੱਧੀ ਉਮਰ ਦੇ ਮੁੰਡੇ ਨਾਲ ਸਰੀਰਕ ਸੰਬੰਧ ਬਣਾ ਰਹੀ ਸੀਗੀ। ਉਸ ਦਿਨ ਜਿਹੜਾ ਮਤਲਬ ਪਵਨ ਦਾ ਦਿਲ ਟੁੱਟਿਆ ਹੁੰਦਾ ਗਾ, ਉਹ ਚਾਹੁੰਦਾ ਸੀਗਾ ਉਸ ਦਿਨ ਦੋਵਾਂ ਨੂੰ ਜਾਨੋਂ ਮਾਰਨਾ, ਪਰ ਉਹ ਫਿਰ ਸੋਚ ਲੈਂਦਾ ਵੀ ਜਿਹੜੇ ਉਹਨਾਂ ਦੇ ਬੱਚੇ ਹੈਗੇ, ਮੁੰਡਾ ਕੁੜੀ ਹੈਗੀ, ਵੀ ਉਹਨਾਂ ਦੀ ਜ਼ਿੰਦਗੀ ਰੁਲ ਜੂਗੀ ਤੇ ਨਾਲੇ ਜਿਹੜੀ ਪਵਨ ਦੀ ਖੁਦ ਦੀ ਜ਼ਿੰਦਗੀ ਆਪਦੀ ਉਹ ਖਰਾਬ ਹੋ ਜੂਗੀ। ਉਸ ਤੋਂ ਬਾਅਦ ਚੁੱਪ ਕਰਕੇ ਵਿਚਾਰਾ ਜਿਹੜਾ ਮਤਲਬ ਆਪਦੇ ਕਮਰੇ 'ਚ ਆ ਕੇ ਸੌਂ ਜਾਂਦਾ ਗਾ। ਥੋੜ੍ਹੀ ਦੇਰ ਬਾਅਦ ਜਿਹੜੀ ਪਿੰਕੀ ਹੈਗੀ ਉਹ ਵੀ ਆਪਦੇ ਪਵਨ ਨਾਲ ਆ ਕੇ ਸੌਂ ਜਾਂਦੀ ਹੈਗੀ। ਤੇ ਪਰ ਜੋ ਉਸ ਰਾਤ ਸੁੱਤਾ ਤਾਂ ਪਵਨ ਹੈ ਨਹੀਂ ਸੀ, ਸਾਰੀ ਰਾਤ ਇਹੀ ਸੋਚੀ ਜਾਂਦਾ ਸੀ ਉਹਨੇ ਪਿੰਕੀ ਨੇ ਐਡਾ ਵੱਡਾ ਧੋਖਾ ਉਹਦੇ ਨਾਲ ਕਿਉਂ ਕੀਤਾ। ਅਗਲੇ ਦਿਨ ਸੁਬਾਹ ਦੋਵੇਂ ਹੈਪੀ ਤੇ ਪਵਨ ਕੰਮ ਤੇ ਜਾਂਦੇ ਹੈਗੇ। ਕੰਮ ਤੇ ਜਾਣ ਤੋਂ ਬਾਅਦ ਨਾ ਪਵਨ ਰਾਤ ਨੂੰ ਸੁੱਤਾ ਸੀਗਾ ਤੇ ਨਾ ਉਹਨੂੰ ਦਿਨੇ ਚੈਨ ਆ ਰਿਹਾ ਸੀਗਾ। ਫਿਰ ਉਹ ਜਿਹੜਾ ਮਤਲਬ ਸਿੱਧਾ ਫੋਨ ਲਾਉਂਦਾ ਆਪਦੇ ਭਰਾ ਨੂੰ, ਜਿਹੜਾ ਖੰਨੇ ਰਹਿੰਦਾ ਸੀਗਾ, ਉਹਦਾ ਨਾਮ ਸੀਗਾ ਰਾਜਕੁਮਾਰ। ਰਾਜਕੁਮਾਰ ਨੂੰ ਆਪਦੇ ਕੋਲ ਬੁਲਾਉਂਦਾ ਗਾ, ਕੋਲ ਬੁਲਾ ਕੇ ਉਹਨੂੰ ਸਾਰੀ ਗੱਲਬਾਤ ਦੱਸਦਾ ਗਾ ਵੀ ਇੱਦਾਂ ਇੱਦਾਂ ਜਿਹੜੀ ਤੇਰੀ ਭਾਬੀ ਹੈ ਪਿੰਕੀ, ਉਹਨੇ ਮਤਲਬ ਵੀ ਜਿਹੜਾ ਉਹਨੇ ਕੰਮ ਤੇ ਰੱਖਿਆ ਸੀਗਾ ਮੁੰਡਾ ਹੈਪੀ, ਉਹਦੇ ਨਾਲ ਸਰੀਰਕ ਸੰਬੰਧ ਬਣਾਏ, ਉਹਦੇ ਨਾਲ ਸਾਰੀਆਂ ਹੱਦਾਂ ਪਾਰ ਕਰਤੀਆਂ।
ਮਤਲਬ ਕੁੱਲ ਮਿਲਾ ਕੇ ਪਿੰਕੀ ਨੇ ਉਹਦੀ ਰਾਜਕੁਮਾਰ ਦੀ ਭਾਬੀ ਨੇ ਉਹਨੂੰ ਧੋਖਾ ਦਿੱਤਾ। ਹੁਣ ਇਹ ਗੱਲ ਜਿਹੜਾ ਮਤਲਬ ਵੀ ਰਾਜਕੁਮਾਰ ਸਾਰੀ ਗੱਲਬਾਤ ਸੁਣ ਲੈਂਦਾ ਪਵਨ ਦੀ, ਤੇ ਉਹ ਸੋਚਦਾ ਰਾਜਕੁਮਾਰ ਵੀ ਹੁਣ ਐਡੀ ਕੀ ਉਹਦੀ ਮਤਲਬ ਭਾਬੀ ਦੇ ਹਵਸ ਉੱਠੀ ਸੀਗੀ ਐਡੀ ਵੱਡੀ ਉਮਰ 'ਚ, ਤੇ ਜਿਹਨੇ ਮਤਲਬ ਵੀ ਆਪਦੇ ਤੋਂ ਅੱਧੀ ਉਮਰ ਦੇ ਮੁੰਡੇ ਨਾਲ ਸਰੀਰਕ ਸੰਬੰਧ ਬਣਾ ਲਏ। ਤੇ ਹੁਣ ਜਿਹੜਾ ਪਵਨ ਰਾਜਕੁਮਾਰ ਆਪਦੇ ਭਰਾ ਨੂੰ ਪੁੱਛਦਾ ਗਾ ਵੀ ਕੀ ਕੀਤਾ ਜਾਵੇ ਜਿਹੜਾ ਉਹਨਾਂ ਦੋਨਾਂ ਨੂੰ ਦੂਰ ਕਰ ਦਿੱਤਾ ਜਾਵੇ। ਤੇ ਹੁਣ ਜਿਹੜਾ ਰਾਜਕੁਮਾਰ ਉਹਨੂੰ ਕਹਿੰਦਾ ਗਾ ਵੀ ਤੂੰ ਕਿਸੇ ਨਾ ਕਿਸੇ ਬਹਾਨੇ ਲਾ ਕੇ ਜਾਂ ਤਾਂ ਉਹਨੂੰ ਨੌਕਰੀ ਤੋਂ ਕੱਢ ਦੇ ਜਾਂ ਆਪਦੇ ਘਰੋਂ ਸੌਣ ਤੋਂ ਉਹਨੂੰ ਰੋਕ ਲਾ। ਤੇ ਹੁਣ ਉਹ ਜਿਹੜਾ ਪਵਨ ਹੈਗਾ, ਜਦੋਂ ਸੁਬਾਹ ਹੁੰਦੀ ਹੈਗੀ ਤੇ ਆਪਦੇ ਜਿਹੜੇ ਡਰਾਈਵਰ ਹੈਪੀ ਨਾਲ ਗੱਡੀ 'ਚ ਬੈਠ ਕੇ ਫੈਕਟਰੀ ਵੱਲ ਜਾ ਰਿਹਾ ਹੁੰਦਾ ਗਾ, ਤੇ ਗੱਡੀ ਗੱਡੀ ਵਿੱਚ ਰਸਤੇ 'ਚੋਂ ਉਹਨੂੰ ਮਤਲਬ ਉਤਾਰ ਦਿੰਦਾ ਗਾ ਹੈਪੀ ਨੂੰ। ਹੈਪੀ ਨੂੰ ਉਤਾਰ ਕੇ ਇਹ ਗੱਲ ਕਹਿੰਦਾ ਗਾ ਵੀ ਜੇ ਕੋਈ ਮੈਨੂੰ ਲੋੜ ਪਈ ਮੈਂ ਤੈਨੂੰ ਫੋਨ ਕਰ ਲੂੰਗਾ, ਤੇ ਨਹੀਂ ਮੈਂ ਆਪਦੇ ਕੰਮ ਅੱਜ ਤੋਂ ਆਪ ਸਾਂਭੂਗਾ। ਉਸ ਤੋਂ ਬਾਅਦ ਇਹ ਕਹਿ ਕੇ ਮਤਲਬ ਵੀ ਜਿਹੜਾ ਉਹ ਪਵਨ ਆ ਆਪਦੇ ਕੰਮ ਤੇ ਚਲਾ ਜਾਂਦਾ ਗਾ। ਉਸ ਤੋਂ ਅਗਲਾ ਦਿਨ ਆਉਂਦਾ ਗਾ, ਜਦੋਂ ਅਗਲੇ ਦਿਨ ਜਦੋਂ ਹੈਪੀ ਫਿਰ ਉਹਨਾਂ ਦੇ ਘਰੇ ਆਉਂਦਾ ਗਾ, ਘਰੇ ਆ ਕੇ ਮਤਲਬ ਉਹਨੂੰ ਪੁੱਛਦਾ ਗਾ ਆਪਦੇ ਮਾਲਕ ਪਵਨ ਨੂੰ ਵੀ ਤੁਸੀਂ ਮੈਨੂੰ ਨਾ ਫੋਨ ਕੀਤਾ ਗਾ, ਵੀ ਤੁਸੀਂ ਮੈਨੂੰ ਏਦਾਂ ਹੀ ਕਿਵੇਂ ਗੱਡੀ 'ਚੋਂ ਉਤਾਰਤਾ। ਹੁਣ ਇੱਥੇ ਜਿਹੜਾ ਪਵਨ ਆ, ਇਹ ਗੱਲ ਉਹਦੇ ਹੱਥ 'ਚ ਪੈਸੇ ਰੱਖ ਕੇ ਕਹਿੰਦਾ ਵੀ ਮੈਂ ਤੇਰਾ ਅੱਜ ਤੋਂ ਬਾਅਦ ਹਿਸਾਬ ਕਰਤਾ, ਵੀ ਅੱਜ ਤੋਂ ਬਾਅਦ ਤੂੰ ਮੇਰੇ ਘਰੇ ਨਾ ਆਵੀਂ, ਤੇ ਮੈਂ ਆਪਦਾ ਹੋਰ ਡਰਾਈਵਰ ਵੀ ਰੱਖ ਲਿਆ। ਤੇ ਹੁਣ ਇਧਰੋਂ ਜਿਹੜੀ ਪਿੰਕੀ ਤੜਫ ਰਹੀ ਸੀਗੀ ਬਿਨਾਂ ਹੈਪੀ ਤੋਂ, ਤੇ ਤੜਫਦੀ ਤੜਫਦੀ ਮਤਲਬ ਉਹ ਇੰਨੀ ਤੜਫ ਚੁੱਕੀ ਸੀਗੀ, ਉਹਨੂੰ ਕਮੀ ਮਹਿਸੂਸ ਹੋਣ ਲੱਗ ਗਈ ਸੀਗੀ ਹੈਪੀ ਦੀ। ਹੁਣ ਜਿਹੜਾ ਪਵਨ ਆਪਦੇ ਨਵੇਂ ਡਰਾਈਵਰ ਨਾਲ ਆਪਦੀ ਫੈਕਟਰੀ ਲਈ ਨਿਕਲ ਜਾਂਦਾ ਗਾ। ਉਸ ਤੋਂ ਬਾਅਦ ਉਹਦੇ ਪਿੱਛੋਂ ਫੇਰ ਹੈਪੀ ਆਉਂਦਾ ਗਾ ਪਵਨ ਦੇ ਘਰੇ, ਤੇ ਜਦੋਂ ਮਤਲਬ ਵੀ ਪਿੰਕੀ ਦਰਵਾਜ਼ਾ ਖੋਲ੍ਹਦੀ ਹੈਗੀ, ਪਿੰਕੀ ਸਿੱਧਾ ਉਹਦੇ ਨਾਲ ਗਲ ਲੱਗ ਜਾਂਦੀ ਹੈਗੀ। ਗਲ ਲੱਗ ਕੇ ਉਹਨੂੰ ਕਹਿੰਦੀ ਵੀ ਮੈਂ ਤੇਰੀ 2 ਦਿਨਾਂ ਤੋਂ ਵੇਟ ਕੀਤੀ ਸੀਗੀ ਵੀ ਤੂੰ ਕਿੱਥੇ ਰਹਿ ਗਿਆ ਸੀਗਾ। ਤੇ ਹੁਣ ਜਿਹੜਾ ਮਤਲਬ ਵੀ ਹੈਪੀ ਆ, ਉਹਨੂੰ ਪਿੰਕੀ ਨੂੰ ਕਹਿੰਦਾ ਵੀ ਮੈਨੂੰ ਤੇਰੇ ਘਰ ਵਾਲੇ ਪਵਨ ਨੇ ਲੱਗਦਾ ਨੌਕਰੀ ਚੋਂ ਕੱਢਤਾ, ਵੀ ਮੈਨੂੰ ਲੱਗਦਾ ਗਾ ਉਹਨੂੰ ਆਪਣੇ ਬਾਰੇ ਪਤਾ ਲੱਗ ਗਿਆ। ਉਸ ਤੋਂ ਬਾਅਦ ਫਿਰ ਇਹ ਜਾਂਦੇ ਹੈਗੇ ਪਿੰਕੀ ਦੇ ਕਮਰੇ 'ਚ ਤੇ ਕੁੰਡੀ ਲਾ ਕੇ 2 ਦਿਨਾਂ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਉਹਨਾਂ ਨੇ ਪਾਰ ਨਹੀਂ ਕੀਤੀਆਂ ਸੀਗੀਆਂ, ਉਹ ਸਾਰੀ ਕਸਰ ਉਹਨਾਂ ਉਸ ਦਿਨ ਕੱਢਦੇ ਹੈਗੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਉਸੇ ਕਮਰੇ 'ਚ ਰਹਿੰਦੇ ਹੈਗੇ ਤੇ ਅਨੇਕਾਂ ਵਾਰ ਉਹ ਸਰੀਰਕ ਸੰਬੰਧ ਬਣਾਉਂਦੇ ਹੈਗੇ। ਉਸ ਤੋਂ ਬਾਅਦ ਪਿੰਕੀ ਉਹਨੂੰ ਹੈਪੀ ਨੂੰ ਕਹਿੰਦੀ ਵੀ ਚਲੋ ਚੰਗਾ ਹੋਇਆ, ਹੁਣ ਆਪਾਂ ਜਿਹੜਾ ਮਤਲਬ ਵੀ ਜ਼ਿਆਦਾ ਦੇਰ ਤੱਕ ਮਿਲ ਸਕਾਂਗੇ ਇੱਕ ਦੂਜੇ ਨਾਲ, ਤੇ ਵੀ ਮੈਂ ਤੈਨੂੰ ਨਾ ਇੱਥੇ ਆਪਦੇ ਘਰ ਕੋਲ ਇੱਕ ਮਕਾਨ ਲੈ ਕੇ ਦੇ ਦਿੰਦੀ ਹੈਗੀ, ਤੇ ਹਰ ਮਹੀਨੇ ਮੈਂ ਤੈਨੂੰ 20,000 ਰੁਪਇਆ ਵੀ ਦੇ ਦਿਆ ਕਰੂੰਗੀ। ਹੁਣ ਜਿਹੜਾ ਹੈਪੀ ਨੂੰ ਹੋਰ ਕੀ ਚਾਹੀਦਾ ਸੀਗਾ, ਨਾਲੇ ਉਹਨੂੰ ਜਨਾਨੀ ਮਿਲ ਗਈ ਤੇ ਨਾਲੇ ਉਹਨੂੰ ਜਿਹੜਾ ਮਤਲਬ ਮਹੀਨੇ ਦੇ ਮਹੀਨੇ 20,000 ਰੁਪਇਆ ਮਿਲਦਾ ਰਹੂਗਾ ਤੇ ਬਿਨਾਂ ਉਹ ਵੀ ਕੰਮ ਕੀਤੇ। ਹੁਣ ਇਦਾਂ ਕਰਦੇ ਕਰਦੇ ਮਹੀਨਾ ਡੇਢ ਮਹੀਨਾ ਤਾਂ ਲੰਘ ਜਾਂਦਾ। ਹੁਣ ਦੂਸਰੇ ਪਾਸੇ ਪਵਨ ਬਹੁਤ ਖੁਸ਼ ਸੀਗਾ ਕਿ ਵੀ ਉਹਨੂੰ ਇਹ ਲੱਗਦਾ ਸੀਗਾ ਵੀ ਉਹਨੇ ਜਿਹੜਾ ਮਤਲਬ ਵੀ ਦੋਨਾਂ ਨੂੰ ਦੂਰ ਹੀ ਕਰਤਾ, ਤੇ ਹੁਣ ਮਤਲਬ ਵੀ ਜਿਹੜੀ ਪਿੰਕੀ ਹੈਗੀ ਉਹ ਹੈਪੀ ਨੂੰ ਨਹੀਂ ਮਿਲਦੀ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਪਿੰਕੀ ਉਹਦੇ ਪਿੱਠ ਪਿੱਛੇ ਹੁਣ ਉਹਦੇ ਨਾਲ ਸਾਰਾ ਸਾਰਾ ਦਿਨ ਰਹਿੰਦੀ ਹੈਗੀ। ਪਰ ਥੋੜੀ ਦੇਰ ਸਮੇਂ ਬਾਅਦ ਜਿਹੜਾ ਮਤਲਬ ਪਵਨ ਨੂੰ ਸ਼ੱਕ ਹੋਣ ਲੱਗ ਗਿਆ, ਪਵਨ ਨੂੰ ਪਤਾ ਲੱਗ ਗਿਆ ਵੀ ਹੈਪੀ ਉਹਦੇ ਜਾਣ ਤੋਂ ਮਗਰੋਂ ਘਰੇ ਆਉਂਦਾ ਗਾ ਉਹਨਾਂ ਦੇ। ਫਿਰ ਉਸ ਤੋਂ ਬਾਅਦ ਉਹ ਮਤਲਬ ਫੇਰ ਝਿੜਕਦਾ ਗਾ ਆਪਦੀ ਘਰ ਵਾਲੀ ਨੂੰ ਵੀ ਤੂੰ ਉਹਦੇ ਮਤਲਬ ਉਹਦੇ ਨਾਲ ਕਿਉਂ ਰਹਿੰਦੀ ਹੈਗੀ, ਵੀ ਤੂੰ ਮੈਨੂੰ ਕਿਉਂ ਧੋਖਾ ਦੇ ਰਹੀ ਹੈਗੀ। ਹੁਣ ਇੱਥੇ ਜਿਹੜੀ ਪਿੰਕੀ ਆ ਸਾਫ਼ ਸ਼ਬਦਾਂ 'ਚ ਕਹਿ ਦਿੰਦੀ ਹੈਗੀ ਵੀ ਮੇਰਾ ਹੈਪੀ ਬਿਨਾਂ ਨਹੀਂ ਸਰਦਾ, ਜਿਹੜੀ ਜ਼ਰੂਰਤ ਮੇਰੀ ਸਰੀਰ ਦੀ ਜ਼ਰੂਰਤ ਤੂੰ ਨਹੀਂ ਪੂਰੀ ਕਰਦਾ, ਉਹ ਮੇਰੀ ਜ਼ਰੂਰਤ ਪੂਰੀ ਕਰਦਾ ਗਾ, ਵੀ ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ।
ਹੁਣ ਉਹਨਾਂ ਦੋਨਾਂ 'ਚ ਉਸ ਦਿਨ ਬਹੁਤ ਲੜਾਈ ਝਗੜਾ ਹੁੰਦਾ ਗਾ। ਤੇ ਹੁਣ ਦਿਨ ਆ ਜਾਂਦਾ ਗਾ 23 ਦਸੰਬਰ 2009 ਦਾ, ਜਦੋਂ ਮਤਲਬ ਵੀ ਪਿੰਕੀ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਮਾਤਾ ਦੇ ਦਰਸ਼ਨ ਲਈ ਚਲੀ ਜਾਂਦੀ ਹੈਗੀ। ਉਸ ਤੋਂ ਬਾਅਦ ਉਹਦੇ ਮਗਰੋਂ ਪਿੰਕੀ ਦੇ ਫੋਨ ਜਾਂਦਾ ਹੈਗਾ 24 ਦਸੰਬਰ ਨੂੰ। ਫੋਨ ਕਰਦਾ ਗਾ ਉਹਦਾ ਜਿਹੜਾ ਪਵਨ ਦਾ ਭਰਾ ਰਾਜਕੁਮਾਰ। ਰਾਜਕੁਮਾਰ ਇਹ ਫੋਨ ਤੇ ਇਹ ਗੱਲ ਕਹਿੰਦਾ ਗਾ ਪਿੰਕੀ ਨੂੰ ਵੀ ਜਿਹੜਾ ਉਹਦਾ ਭਰਾ ਹੈਗਾ ਉਹ ਮਤਲਬ ਵੀ ਪਤਾ ਨਹੀਂ ਕਿੱਥੇ ਚਲਾ ਗਿਆ, ਉਹ ਗੁੰਮ ਹੋ ਗਿਆ ਗਾ। ਤੇ ਉਸ ਤੋਂ ਬਾਅਦ ਜਿਹੜੀ ਮਤਲਬ ਪਿੰਕੀ ਆ ਫੋਨ ਕੱਟ ਕੇ ਫੋਨ ਕਰਦੀ ਹੈਗੀ ਆਪਦੇ ਘਰੇ, ਤੇ ਫੋਨ ਚੱਕਦਾ ਗਾ ਉਹਨਾਂ ਦਾ ਨੌਕਰ। ਨੌਕਰ ਇਹ ਗੱਲ ਕਹਿੰਦਾ ਗਾ ਵੀ ਸਾਹਿਬ ਪਿਛਲੀ ਰਾਤ ਘਰੇ ਤਾਂ ਆਏ ਸੀਗੇ ਤੇ ਉਹਨਾਂ ਨਾਲ ਇੱਕ ਦੋਸਤ ਹੋਰ ਆਇਆ ਸੀਗਾ ਤੇ ਉਹਨਾਂ ਨੇ ਮਤਲਬ ਵੀ ਮੀਟ ਵੀ ਬਣਾਇਆ ਸੀਗਾ। ਮੀਟ ਦੇ ਨਾਲ ਨਾਲ ਉਹਨਾਂ ਨੇ ਮਤਲਬ ਵੀ ਸ਼ਰਾਬ ਪੀਤੀ ਸੀਗੀ। ਸ਼ਰਾਬ ਪੀਣ ਤੋਂ ਬਾਅਦ ਉਸ ਤੋਂ ਬਾਅਦ ਉਹ ਪਤਾ ਨਹੀਂ ਜਿਹੜਾ ਮਤਲਬ ਸਾਹਿਬ ਆ ਪਤਾ ਨਹੀਂ ਕਿੱਥੇ ਚਲੇ ਗਏ। ਤੇ ਹੁਣ ਉਹ 25 ਦਸੰਬਰ ਨੂੰ ਜਿਹੜੀ ਮਤਲਬ ਪਿੰਕੀ ਹੈ ਘਰ ਆਪਦੇ ਵਾਪਸ ਆਉਂਦੀ ਹੈਗੀ। ਵਾਪਸ ਆ ਕੇ ਜਦੀ ਮਤਲਬ ਸਿੱਧਾ ਜਾਂਦੀ ਹੈਗੀ ਉਹ ਪੁਲਿਸ ਸਟੇਸ਼ਨ। ਪੁਲਿਸ ਸਟੇਸ਼ਨ ਜਾ ਕੇ ਆਪਦੇ ਘਰ ਵਾਲੇ ਪਵਨ ਦੀ ਮਿਸਿੰਗ ਰਿਪੋਰਟ ਲਿਖਾਉਂਦੀ ਹੈ। ਹੁਣ ਜਦੋਂ ਪੁਲਿਸ ਇਨਕੁਆਇਰੀ ਕਰਦੀ ਹੈਗੀ, ਪੁਲਿਸ ਨੂੰ ਇਨਕੁਆਇਰੀ 'ਚ ਪਤਾ ਲੱਗਦਾ ਹੈਗਾ ਜਿਹੜਾ ਮਤਲਬ ਵੀ ਪਿੰਕੀ ਜਿਹਨੇ ਮਤਲਬ ਕੰਪਲੇਂਟ ਲਿਖਾਈ ਸੀਗੀ, ਉਹਦੇ ਸੰਬੰਧ ਸੀਗੇ ਪਵਨ ਦੇ ਡਰਾਈਵਰ ਹੈਪੀ ਨਾਲ। ਉਸ ਤੋਂ ਬਾਅਦ ਦੋਨਾਂ ਨੂੰ ਮਤਲਬ ਵੀ ਪੁਲਿਸ ਨੂੰ ਸਿੱਧਾ ਸ਼ੱਕ ਜਾਂਦਾ ਹੈਗਾ ਪਿੰਕੀ ਦੇ ਤੇ ਹੈਪੀ ਤੇ। ਦੋਨਾਂ ਨੂੰ ਪੁਲਿਸ ਹਿਰਾਸਤ 'ਚ ਲੈਂਦੀ ਹੈਗੀ। ਹਿਰਾਸਤ ਲੈਣ ਤੋਂ ਬਾਅਦ ਮਤਲਬ ਵੀ ਉਹ ਹਿਰਾਸਤ 'ਚ ਲੈਣ ਤੋਂ ਪਹਿਲਾਂ ਹੀ ਉਹ ਭੱਜ ਜਾਂਦੇ ਆ, ਸੌਰੀ, ਉਹ ਮਤਲਬ ਵੀ ਗਾਇਬ ਹੋ ਜਾਂਦੇ ਹੈਗੇ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਪੁਲਿਸ ਉਹਨਾਂ ਨੂੰ ਭਾਲਦੀ ਫਿਰਦੀ ਹੈਗੀ। ਪਰ ਹੁਣ ਜਿਹੜਾ ਮਤਲਬ ਵੀ 29 ਦਸੰਬਰ ਆ ਜਾਂਦੀ ਹੈ ਕਿ 29 ਦਸੰਬਰ ਨੂੰ ਉਹ ਹੈਪੀ ਤੇ ਜਿਹੜੇ ਪਿੰਕੀ ਖੁਦ ਸਰੈਂਡਰ ਕਰ ਦਿੰਦੇ ਹੈਗੇ। ਪੁਲਿਸ ਨੂੰ ਸਰੈਂਡਰ ਕਰਕੇ ਕਹਿੰਦੇ ਆ ਵੀ ਹਾਂ, ਅਸੀਂ ਇਹੀ ਕੀਤਾ ਗਾ ਕਤਲ ਪਵਨ ਦਾ। ਤੇ ਉਹ ਕਹਿੰਦਾ ਵੀ ਪੁਲਿਸ ਪੁੱਛਦੇ ਵੀ ਕਾਰਨ ਕਿਉਂ ਕੀਤਾ ਕਤਲ, ਤੇ ਜਿਹੜੀ ਪਿੰਕੀ ਦੱਸਦੀ ਹੈ ਕਿ ਵੀ ਜਿਹੜਾ ਮਤਲਬ ਉਹਦਾ ਘਰ ਵਾਲਾ ਗਾ, ਉਹ ਇਹ ਚਾਹੁੰਦਾ ਸੀਗਾ ਵੀ ਮੈਂ ਹੈਪੀ ਨੂੰ ਨਾ ਮਿਲਾਂ ਕਦੇ ਤੇ ਵੀ ਹੈਪੀ ਮੇਰੇ ਤੋਂ ਦੂਰ ਰਵੇ, ਪਰ ਮੈਂ ਹੈਪੀ ਬਿਨਾਂ ਨਹੀਂ ਰਹਿ ਸਕਦੀ ਸੀਗੀ। ਮੈਨੂੰ ਹੈਪੀ ਦੀ ਜਿਹੜਾ ਮਤਲਬ ਚਸਕਾ ਲੱਗ ਚੁੱਕਿਆ ਸੀਗਾ, ਮੈਨੂੰ ਹੈਪੀ ਦੀ ਆਦਤ ਪੈ ਚੁੱਕੀ ਸੀਗੀ। ਫਿਰ ਕਹਿੰਦੀ ਉਸ ਦਿਨ ਇਹ ਜਿਹੜਾ ਮਤਲਬ ਵੀ ਹੈਪੀ ਹੈਗਾ ਪਲਾਨ ਬਣਾਉਂਦਾ ਗਾ ਆਪਦੇ ਦੋਸਤ ਨਾਲ ਮਿਲ ਕੇ, ਦੋਸਤ ਦਾ ਨਾਮ ਸੀਗਾ ਗੌਰਵ, ਉਹਦੇ ਨਾਲ ਮਿਲ ਕੇ ਪਲਾਨ ਬਣਾਉਂਦੇ ਹੈਗੇ ਇਹ 23 ਦਸੰਬਰ ਨੂੰ, ਜਿਸ ਦਿਨ ਮਤਲਬ ਪਿੰਕੀ ਆਪਦੇ ਘਰੋਂ ਜਾਂਦੀ ਹੈਗੀ ਮਾਤਾ ਦੇ ਦਰਸ਼ਨ ਕਰਨ ਵਾਸਤੇ। ਤੇ ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗ ਜਾਂਦਾ ਹੈਗਾ ਹੈਪੀ ਨੂੰ ਵੀ ਜਿਹੜੀ ਪਿੰਕੀ ਆ ਉਹ ਘਰੋਂ ਚਲੀ ਗਈ, ਤੇ ਉਸ ਤੋਂ ਮਤਲਬ ਵੀ ਬਾਅਦ ਚ ਜਿਹੜਾ ਹੈਪੀ ਤੇ ਜਿਹੜਾ ਗੌਰਵ ਆ ਉਹ ਦੋਨੇ ਜਾਂਦੇ ਹੈਗੇ ਪਵਨ ਦੇ ਘਰੇ ਤੇ ਚਾਕੂਆਂ ਨਾਲ ਉਹ ਤੇ ਪਵਨ ਤੇ ਵਾਰ ਕਰ ਦਿੰਦੇ ਹੈਗੇ। ਵਾਰ ਕਰਨ ਤੋਂ ਬਾਅਦ ਜਿਹੜੀ ਉਹਦੀ ਬੋਡੀ ਹੈਗੀ ਸੁਨਸਾਨ ਜਗ੍ਹਾ ਤੇ ਸੁੱਟ ਦਿੰਦੇ ਹੈਗੇ। ਉਸ ਤੋਂ ਬਾਅਦ ਪੁਲਿਸ ਦੋਨਾਂ ਦੇ ਮਤਲਬ ਵੀ ਹੈਪੀ ਦੇ ਤੇ ਉਹਦੇ ਪਿੰਕੀ ਦੇ ਬਿਆਨ ਲੈ ਲੈਂਦੀ ਹੈਗੀ ਤੇ ਨੋਟ ਕਰ ਲੈਂਦੀ ਹੈਗੀ। ਬਿਆਨ ਨੋਟ ਕਰਨ ਤੋਂ ਬਾਅਦ ਤੇ ਉਹਨਾਂ ਨੂੰ ਉਸ ਜਗ੍ਹਾ ਤੇ ਲੈ ਕੇ ਜਾਂਦੇ ਹੈਗੇ ਜਿੱਥੇ ਉਹ ਕਹਿੰਦੇ ਵੀ ਉਸ ਬੋਡੀ ਨੂੰ ਸੁੱਟਿਆ ਸੀਗਾ, ਤੇ ਉਹ ਬੋਡੀ ਨੂੰ ਵੀ ਰਿਕਵਰ ਕਰ ਲੈਂਦੇ ਹੈਗੇ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਹੈ ਇੱਥੇ ਹੀ ਸਮਾਪਤ। ਦੋਨਾਂ ਨੂੰ ਪੁਲਿਸ ਨੇ ਫੜ ਲਿਆ ਸੀਗਾ ਤੇ ਜਿਹੜਾ ਮਤਲਬ ਗੌਰਵ ਸੀਗਾ, ਜਿਹੜਾ ਮਤਲਬ ਉਸ ਹੱਤਿਆ 'ਚ ਸ਼ਾਮਲ ਸੀਗਾ, ਉਹਨੂੰ ਵੀ ਪੁਲਿਸ ਫੜ ਲੈਂਦੀ ਹੈਗੀ। ਹੁਣ ਕਿਵੇਂ ਅੱਜ ਇੱਕ ਮਤਲਬ ਵੀ ਔਰਤ ਦੀ ਹਵਸ ਨੇ ਹੱਸਦਾ ਵਸਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ ਸਾਰਾ। ਨਾ ਉਸ ਪਰਿਵਾਰ 'ਚ ਪੈਸੇ ਦੀ ਕਮੀ ਸੀਗੀ, ਨਾ ਉਸ ਪਰਿਵਾਰ 'ਚ ਖੁਸ਼ੀਆਂ ਦੀ ਕਮੀ ਸੀਗੀ, ਬੱਚੇ ਵੀ ਸੀਗੇ ਤੇ ਪਰ ਉਸ ਔਰਤ ਦੀ ਮਤਲਬ ਵੀ ਮੱਤ ਮਾਰੀ ਗਈ ਸੀਗੀ ਸਿਰਫ ਤੇ ਸਿਰਫ ਇੱਕ ਜਿਸਮ ਦੀ ਭੁੱਖ ਕਰਕੇ, ਸਿਰਫ ਤੇ ਸਿਰਫ ਇੱਕ ਮਤਲਬ ਵੀ ਆਪਦੀ ਹਵਸ ਕਰਕੇ।
ਧੰਨਵਾਦ ਅੱਜ ਦੀ ਸਟੋਰੀ ਪੂਰੀ ਸੁਣਨ ਲਈ। ਸਟੋਰੀ ਜੇ ਤੁਹਾਨੂੰ ਕੁਝ ਮਿਲਿਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਦੀ ਕਹਾਣੀ ਵਿੱਚ ਸਾਰਾ ਮਤਲਬ ਗਲਤੀ ਆਪਾਂ ਕੱਢ ਕੇ ਸਾਰੀ ਦੀ ਸਾਰੀ ਗਲਤੀ ਹੈਗੀ ਜੀ ਪਿੰਕੀ ਦੀ। ਪਿੰਕੀ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰ ਫਿਰ ਵੀ ਉਹਨੇ ਸਿਰਫ ਤੇ ਸਿਰਫ ਇੱਕ ਜਿਸਮਾਨੀ ਭੁੱਖ ਕਰਕੇ ਆਪਦੇ ਘਰ ਵਾਲੇ ਦਾ ਕਤਲ ਕਰਵਾਤਾ ਤੇ ਆਪਦੇ ਜਿਹੜੇ ਨਿੱਕੇ ਨਿੱਕੇ ਬੱਚਿਆਂ ਬਾਰੇ ਨਹੀਂ ਸੋਚਿਆ। ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ।